ਸੋ ਕਈ ਤਰ੍ਹਾਂ ਦੇ ਇਲਜ਼ਾਮਾਂ ਤੋਂ ਬਾਅਦ ਦੋਹੇ ਸਹਾਇਕ ਸੁਪਰਡੈਂਟਾਂ ਨੂੰ ਗ੍ਰਿਫਤਾਰ ਕੀਤਾ ਗਿਆ, ਦੋ ਦਿਨ ਦੇ ਰਿਮਾਂਡ ਤੇ ਲਿੱਤਾ ਗਿਆ। ਜੇਲ੍ਹ ਪ੍ਰਸ਼ਾਸਨ ਤੇ ਕਈ ਵਾਰ ਸਵਾਲ ਉੱਠਦੇ ਰਹੇ ਨੇ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਉੱਠਦੇ ਰਹਿਣਗੇ, ਕਿਉਂਕਿ ਲਗਾਤਾਰ ਮੋਬਾਈਲ ਫੋਨ ਅੰਦਰੋਂ ਮਿਲਣ ਦਾ ਸਿਲਸਿਲਾ ਜਾਰੀ ਹੈ। ਹਜੇ ਛੱਬੀ ਮੋਬਾਈਲ ਹੋਰ ludhiana ਦੀ ਸੈਂਟਰ ਜੇਲ੍ਹ ਦੇ ਵਿੱਚੋਂ ਅੱਜ ਫੇਰ ਮਿਲੇ ਨੇ, ਪਰ ਹੁਣ ਇੱਕ ਵੱਡੀ ਕਾਰਵਾਈ ਜ਼ਰੂਰ ਕੀਤੀ ਗਈ ਹੈ। ਦੋ ਸਹਾਇਕ ਸੁਪਰਡੈਂਟ ਨੂੰ ਗ੍ਰਿਫਤਾਰ ਕਰਕੇ ਪੁਲਿਸ ਰਿਮਾਂਡ ਤੇ ਲਿੱਤਾ ਗਿਆ ਔਰ ਅਗਲੀ ਜਾਂਚ ਪੁਲਿਸ ਕਰ ਰਹੀ ਹੈ ਔਰ ਪੂਰੀ ਤਰ੍ਹਾਂ ਜੇਲ੍ਹ ਪ੍ਰਸ਼ਾਸਨ ਤੇ ਕਈ ਤਰ੍ਹਾਂ ਦੇ ਇਸ ਮਾਮਲੇ ਨੂੰ ਲੈ ਕੇ ਸਵਾਲ ਉੱਠਣੇ ਲਾਜ਼ਮੀ ਹੈ। ਅੰਦਰ ਲਗਾਤਾਰ ਚੈਕਿੰਗ ਹੁੰਦੀ ਰਹਿੰਦੀ ਹੈ ਔਰ ਬੈਰਕਾਂ ਦੇ ਵਿੱਚੋਂ ਮੋਬਾਈਲ ਫੋਨ ਮਿਲਦੇ ਰਹਿੰਦੇ ਨੇ, ਪਰ ਹੁਣ ਸਾਹਮਣੇ ਇਹ ਆਇਆ ਕਿ ਜਿਹੜੇ ਦੋ ਸਹਾਇਕ ਸੁਪਰਡੈਂਟ ਨੇ, ਇੱਕ ਸਤਨਾਮ ਸਿੰਘ ਅਤੇ ਗਗਨ, ਉਹਨਾਂ ਦੋਹਾਂ ਨੇ ਹਵਾਲਾਤੀਆਂ ਤੋਂ ਅਤੇ ਕੈਦੀਆਂ ਤੋਂ ਪੈਸੇ ਲੈ ਕੇ ਉਹਨਾਂ ਨੂੰ ਮੋਬਾਈਲ ਮੁਹੱਈਆ ਕਰਵਾਏ, ਅੰਦਰ ਨਸ਼ੇ ਦੀ ਸਪਲਾਈ ਸਪਲਾਈ ਕਰਾਈ, ਕਰਪਸ਼ਨ ਦੇ ਵੀ ਉਹਨਾਂ ਤੇ ਚਾਰਜ ਲੱਗੇ ਨੇ। ਸੋ ਪੁਲਿਸ ਇਸ ਮਾਮਲੇ ਤੇ ਜਾਂਚ ਕਰ ਰਹੀ ਹੈ। ਦੋ ਦਿਨ ਦੇ ਰਿਮਾਂਡ ਤੇ ਦੋਹੇ ਸਹਾਇਕ ਸੁਪਰਡੈਂਟਾਂ ਨੂੰ ਦਿੱਤਾ ਗਿਆ ਔਰ ਪੁੱਛਗਿੱਛ ਜਾਰੀ ਹੈ। ਸੋ ludhiana ਸੈਂਟਰ ਜੇਲ੍ਹ ਦੀਆਂ ਇਹ ਤਸਵੀਰਾਂ ਨੇ ਔਰ ਲਗਾਤਾਰ ਪਿਛਲੇ ਕਈ ਦਿਨਾਂ ਤੋਂ ਭਾਰੀ ਮਾਤਰਾ ਦੇ ਵਿੱਚ ਇਸ ਜੇਲ੍ਹ ਦੇ ਅੰਦਰੋਂ ਮੋਬਾਈਲ ਮਿਲਦੇ ਰਹੇ ਨੇ ਔਰ ਮੋਬਾਈਲ ਮਿਲਣ ਦਾ ਸਿਲਸਿਲਾ ਹਜੇ ਵੀ ਜਾਰੀ ਹੈ, ਕਿਉਂਕਿ ਛੱਬੀ ਹੋਰ ਮੋਬਾਈਲ ਅੱਜ ਫੇਰ ludhiana ਸੈਂਟਰ ਜੇਲ੍ਹ ਦੇ ਵਿੱਚੋਂ ਮਿਲੇ ਨੇ। ਲਗਾਤਾਰ ਇਹਨਾਂ ਮੋਬਾਈਲਾਂ ਦੇ ਜ਼ਰੀਏ ਹੀ ਜਿਹੜੇ ਗੈਂਗਸਟਰ ਹੈ, ਇਹਨਾਂ ਜੇਲ੍ਹਾਂ ਦੇ ਵਿੱਚ ਬੰਦ ਹੈ, ਉਹ ਗੈਂਗਸਟਰ ਉਹਨਾਂ ਫੋਨਾਂ ਦੇ ਜ਼ਰੀਏ ਬਾਹਰ ਚਾਹੇ ਕਾਰੋਬਾਰੀ ਹੈ, ਚਾਹੇ ਹੋਰ ਜਿਹੜੇ ਰਸੂਖਦਾਰ ਬੰਦੇ ਹੈ, ਉਹਨਾਂ ਨੂੰ ਕਾਲ ਕਰਕੇ ਫਿਰੌਤੀਆਂ ਦੀ ਮੰਗ ਕਰਦੇ ਨੇ, ਕਿਉਂਕਿ ਮੋਬਾਈਲ ਫੋਨਾਂ ਦੇ ਜ਼ਰੀਏ ਅੰਦਰੋਂ ਗੈਂਗ ਚੱਲਦੇ ਨੇ। ਪਰ ਹੁਣ ਇੱਕ ਵੱਡੀ ਕਾਰਵਾਈ ਕਰਨ ਤੋਂ ਬਾਅਦ ਪੁਲਿਸ ਇਸ ਪੂਰੇ ਮਾਮਲੇ ਤੇ ਜਾਂਚ ਕਰ ਰਹੀ ਹੈ। ਲਗਾਤਾਰ ਸਰਕਾਰ ਇਹ ਦਾਅਵਾ ਕਰਦੀ ਹੈ ਕਿ ਪੰਜਾਬ ਦੀਆਂ ਜੇਲ੍ਹਾਂ ਨੂੰ ਸੁਰੱਖਿਅਤ ਕਰਨ ਦੇ ਲਈ ਜੈਮਰ ਲਾਏ ਜਾ ਰਹੇ ਨੇ, ਪਰ ਜਿਸ ਤਰ੍ਹਾਂ ਦੇ ਨਾਲ ਭਾਰੀ ਮਾਤਰਾ ਦੇ ਵਿੱਚ ਮੋਬਾਈਲ ਫੋਨ ਮਿਲ ਰਹੇ ਨੇ, ਉਹ ਆਪਣੇ ਆਪ ਦੇ ਵਿੱਚ ਸਵਾਲ ਜੇਲ੍ਹ ਪ੍ਰਸ਼ਾਸਨ ਦੇ ਉੱਚ ਅਧਿਕਾਰੀਆਂ ਤੇ ਖੜੇ ਹੋਣੇ ਲਾਜ਼ਮੀ ਹੈ। ਔਰ ਹੁਣ ਇੱਕ ਵੱਡੀ ਕਾਰਵਾਈ ਮੈਂ ਬਾਰ-ਬਾਰ ਆਖ ਰਿਹਾ ਕਿ ਜ਼ਰੂਰ ਕੀਤੀ ਗਈ ਹੈ। ਦੋ ਸਹਾਇਕ ਸੁਪਰਡੈਂਟ ਨੂੰ ਗ੍ਰਿਫਤਾਰ ਕਰਕੇ ਅਦਾਲਤ ਵਿੱਚ ਪੇਸ਼ ਕਰਕੇ ਰਿਮਾਂਡ ਤੇ ਲਿੱਤਾ ਗਿਆ, ਜਿਨ੍ਹਾਂ ਤੇ ਕਰਪਸ਼ਨ ਦੇ ਦੋਸ਼ ਲੱਗੇ ਨੇ ਅਤੇ ਨਾਲ ਹੀ ਅੰਦਰ ਨਸ਼ਾ ਹਵਾਲਾਤੀਆਂ ਤੇ ਕੈਦੀਆਂ ਨੂੰ ਦੇਣ ਦੇ ਦੋਸ਼ ਲੱਗੇ ਨੇ। ਵੱਡੀ ਰਕਮ ਲੈ ਕੇ ਅੰਦਰ ਮੋਬਾਈਲ ਹਵਾਲਾਤੀਆਂ ਤੇ ਕੈਦੀਆਂ ਨੂੰ ਦਿੱਤੇ ਜਾਂਦੇ ਨੇ।
ਅੱਛਾ ਸਰ, ਇਹ ਜਿਹੜਾ ਕਾਰਵਾਈ ਕੀਤੀ ਹੈ ਸਹਾਇਕ ਸੁਪਰਡੈਂਟ ਦੋ ਤੇ, ਇਹ ਕਿਸ ਮਾਮਲੇ 'ਚ ਕਿਸ ਮਾਮਲੇ 'ਚ ਹੋਈ ਸਰ ਕਾਰਵਾਈ?
ਹਾਂਜੀ, ਇਹ ਬਸ ਇੱਕ ਐਨਡੀਪੀਐਸ ਮੁਕੱਦਮਾ ਦਰਜ ਹੋਇਆ ਸੀ ਉਨੰਜਾ ਨੰਬਰ ਸਤਾਰਾਂ ਤਰੀਕ ਨੂੰ।
ਹੂੰ ਹੂੰ ਹੂੰ
ਇਹਦੇ ਬਵੰਜਾ ਏ ਤੇ ਇੱਕੀ ਐਨਡੀਪੀਐਸ ਦੇ ਵਿੱਚ ਤੇ ਇੱਕ ਸੌ ਵੀਹ ਬੀ ਦੇ ਵਿੱਚ ਅਸੀਂ ਮੁਕੱਦਮਾ ਦਰਜ ਕੀਤਾ ਸੀ। ਕੁਝ ਬੰਦਿਆਂ ਦੀ ਗ੍ਰਿਫਤਾਰੀਆਂ ਕੀਤੀਆਂ, ਅੱਠ ਬੰਦਿਆਂ ਦੀ।
ਹੂੰ ਹੂੰ
ਉਹਨਾਂ ਉਹਨਾਂ ਦੀ ਪੁੱਛਗਿੱਛ 'ਚ ਆਏ ਵੀ ਇਹ ਸਤਨਾਮ ਸਿੰਘ ਤੇ ਗਗਨ ਜਿਹੜੇ ਅਸਿਸਟੈਂਟ ਜੇਲ੍ਹ ਸੁਪਰਡੈਂਟ ਨੇ, ਇਹਨਾਂ ਦੀ ਕਨਾਈਵੈਂਸ ਹੈ ਤੇ ਇਹਨਾਂ ਨੂੰ ਗ੍ਰਿਫਤਾਰ ਕਰਕੇ ਇਹਨਾਂ ਦਾ ਰਿਮਾਂਡ ਲਿਆ ਤੇ ਬਾਕੀ ਫਰਦਰ ਅੱਗੇ ਅਸੀਂ ਪੁੱਛਗਿੱਛ ਕਰ ਰਹੇ ਹਾਂ।
ਹੂੰ ਹੂੰ ਕਿੰਨੇ ਸੁਪਰੀਟੈਂਡੈਂਟ ਹੈ ਸਰ, ਇੱਕ ਹੈ ਕਿ ਦੋ ਹੈ?
ਦੋ ਹੈ ਜੀ, ਸਤਨਾਮ ਐਂਡ ਗਗਨ, ਇੱਕ ਸਤਨਾਮ ਸਿੰਘ, ਗਗਨ ਸ਼ਰਮਾ।
ਅੱਛਾ ਸਰ, ਇਹ ਜਿਹੜੀ ਵੀਡੀਓ ਵਾਇਰਲ ਹੋਈ ਸੀ, ਜਨਮ ਦਿਨ ਮਨਾਇਆ ਸੀ ਹਵਾਲਾਤੀਆਂ ਦੇ ਕੈਦੀਆਂ ਵੱਲੋਂ, ਉਸੇ ਮਾਮਲੇ ਨੂੰ ਵੀ ਲੈ ਕੇ ਆ ਵਿੱਚ ਹੀ?
ਨਹੀਂ ਬ੍ਰਦਰ, ਉਹ ਅਲੱਗ ਸੀ, ਉਹ ਅਲੱਗ ਵੀਡੀਓ ਕੀਤੀ ਹੈ ਜਿਹੜੀ ਉਹਨਾਂ ਨੇ ਕੋਈ ਵਾਇਲੇਸ਼ਨ ਕੀਤੀ ਕੈਦੀਆਂ ਨੇ, ਉਹ ਅਲੱਗ ਹੈ, ਇਹ ਅਲੱਗ ਹੈ।
ਹੂੰ ਨਹੀਂ, ਇਹ ਮਤਲਬ ਇਹਨਾਂ ਨੇ ਜਿਹੜਾ ਮੋਬਾਈਲ ਉਹਨਾਂ ਦੇ ਤੱਕ ਪਹੁੰਚਿਆ, ਜਿਹੜਾ ਉਹਨਾਂ ਨੇ ਅੰਦਰ ਪਾਰਟੀ ਕੀਤੀ, ਉਹ ਵੀ ਇਲਜ਼ਾਮ ਇਹਨਾਂ ਦੋਹਾਂ ਤੇ ਹੈਗੇ ਨੇ?
ਦੇਖੋ, ਫਿਲਹਾਲ ਇਹਨਾਂ ਦੇ ਵਿੱਚ ਇਹੀ ਹੈ ਵੀ ਇਹ ਸਾਨੂੰ ਆ ਮੋਬਾਈਲ ਤੇ ਇਹ ਉਹ ਜਦੋਂ ਪ੍ਰੋਵਾਈਡ ਕਰਾਉਂਦੇ ਸੀ ਤੇ ਇਹਨਾਂ ਦੀ ਕਨਾਈਵੈਂਸ ਸੀ, ਇਹ ਨਾਲ ਮਿਲੀ ਭੁਗਤ ਸੀ।
ਹਾਂ
ਤਾਂ ਹੁਣ ਹੁਣ ਇਹ ਤੋਂ ਅਗਲੀ ਫਿਰ ਉਹ ਉਹਦੇ ਨਾਲ ਅਸੀਂ ਅਲੱਗ ਦੇਖਾਂਗੇ।
ਹਾਂ, ਮਤਲਬ ਉਸ ਮਾਮਲੇ ਨੂੰ ਲੈ ਕੇ ਇਨਵੈਸਟੀਗੇਸ਼ਨ ਕੀਤਾ ਜਾ ਰਿਹਾ, ਜਿਹੜੇ ਮੋਬਾਈਲ ਦੇ ਨਾਲ ਵੀਡੀਓ ਬਣਾਈ, ਜਨਮ ਦਿਨ ਮਨਾਇਆ।
ਬਿਲਕੁਲ ਬਿਲਕੁਲ ਕਰਿਆ ਜਾਏਗਾ ਜੀ, ਬਿਲਕੁਲ ਕੀਤਾ।
ਅੱਛਾ, ਕਿਹੜੀ ਕਿਹੜੀ ਧਾਰਾ ਲਾਈ ਸਰ?
ਇਹਦੇ ਵਿੱਚ ਬਵੰਜਾ ਏ ਕਲੌਜ਼ ਇੱਕ,
ਹੂੰ ਹੂੰ
ਇੱਕੀ ਐਨਡੀਪੀਐਸ ਐਕਟ ਹੈ, ਇੱਕ ਸੌ ਵੀਹ ਹੈ, ਇੱਕ ਸੌ ਵੀਹ ਵੀ ਲਾਈ ਹੈ, ਕਨਸਪੀਰੇਸੀ ਚੌਂਤੀ ਹੈ, ਕਰਪਸ਼ਨ ਐਕਟ ਹੈ, ਪੀਸੀ ਐਕਟ।
ਹੂੰ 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 ਤੇ ਇਹਨਾਂ ਨੂੰ ਰਿਮਾਂਡ ਤੇ ਵੀ ਲਿੱਤਾ ਜਾਏਗਾ ਸਰ, ਕੋਰਟ 'ਚ ਪੇਸ਼ ਕਰਕੇ?
ਲੈ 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 ਲਿਆ ਜੀ, ਦੋ ਦਿਨ ਦੇ ਰਿਮਾਂਡ ਤੇ।
ਦੋ ਦਿਨ ਦੇ ਰਿਮਾਂਡ ਤੇ। ਤੇ ਇੱਕ ਇੱਕ ਸਹਾਇਕ ਸੁਪਰਡੈਂਟ ਦਾ ਨਾਮ ਗਗਨ ਹੈ, ਦੂਸਰਾ ਜੀ?
ਇੱਕ ਦਾ ਗਗਨ ਸ਼ਰਮਾ, ਇੱਕ ਦਾ ਸਤਨਾਮ ਸਿੰਘ।
ਤੁਸੀਂ ਆਫਿਸ ਕਦੋਂ ਆਉਣਾ ਸਰ? ਮੈਂ ਤੁਹਾਡੀ ਬਾਈਟ ਲੈ ਲਾਂਗਾ ਇਹਦੇ ਮਾਮਲੇ 'ਚ।
ਦੱਸੋ ਤੁਸੀਂ ਇਹਦੇ ਬਾਰੇ ਏਡੀਸੀਪੀ ਫੋਰ ਨੂੰ ਮੈਂ ਕਹਿ ਦਿੰਦਾ, ਉਹਨੂੰ ਕਾਈਂਡਲੀ ਮਿਲ ਲਿਓ।
ਹਾਂ, ਕਿੱਥੇ ਬੈਠਦੇ ਹੋ? A D C P four?
ਇਹ ਜਮਾਲਪੁਰ ਥਾਣੇ ਦੇ ਫਸਟ ਫਲੋਰ ਤੇ।
ਹਾਂਜੀ ਹਾਂਜੀ, ਠੀਕ ਠੀਕ, ਮੈਂ ਉਹਨਾਂ ਦੀ ਕਰ ਲੈਣਾ। ਠੀਕ, thank you, thank you.
ਓਕੇ ਜੀ, thank you.
Cameraman Gurdev ਦੇ ਨਾਲ ਨਵੀਨ ਸ਼ਰਮਾ, PTC News, Ludhiana.